ਨਹੀਂ, ਇਹ ਤੇ ਗਲਤ ਹੈ।
ਇਹ ਤੇ ਕਿਸਮਤ ਦੀ ਗੱਲ ਹੈ। ਹੁਣ ਮੰਨ ਲਓ ਕੱਲ ਉਹਨਾਂ ਦੇ ਪੈਲੀ ਡਿੱਗ ਸਕਦਾ, ਸਾਡੀ ਡਿੱਗਿਆ ਤਾਂ ਸਾਡਾ ਹੀ ਨਾ।
ਹਾਂ, ਉਹ ਤੁਹਾਡਾ ਹੀ ਬਣਦਾ ਤੇ।
ਹਾਂ, ਤੇ ਕੱਲ ਉਹਨਾਂ ਨੇ ਉਹ ਕਬਾੜੀਏ ਨੂੰ ਵੇਚ ਕੇ ਤੇ ਸ਼ਾਮਾਂ ਨੂੰ ਉਹਨਾਂ ਪਾਰਟੀ ਪੂਰਟੀ ਕੀਤੀ ਉੱਥੇ ਆਪਣੀ ਬੰਬੀ ਤੇ ਹੀ।
ਤੇ ਤੁਹਾਨੂੰ
ਮੈਂ ਵੇਖਣ ਡਿਆ ਹਾਂ, ਮੈਂ ਕਿਹਾ ਵੀ ਆਹ ਚੰਗਾ ਕੰਮ ਹੀ ਦੱਸ।
ਨਹੀਂ, ਇਹ ਤੇ
ਮੇਰੇ ਸਾਹਮਣੇ ਕਬਾੜੀਆ ਆਇਆ ਤੇ ਲੈ ਗਿਆ।
ਨਹੀਂ, ਉਹਦਾ ਤੁਹਾਡਾ ਹੀ ਬਣਦਾ ਸੀ ਤੇ।
ਹਾਂ। ਨਹੀਂ, ਇਹ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜਾ ਜਿਹਾ ਮੋਹਤਬਰ ਬੰਦਿਆਂ ਦੇ ਨਾਲ।
ਬੰਦੇ ਇਕੱਠੇ ਕਰ ਲਓ ਤੁਸੀਂ ਕਿ।
ਹਾਂ, ਵੀ ਹੋਣਾ ਚਾਹੀਦਾ ਜਿਹਦੀ ਪੈਲੀ ਡਿੱਗਾ ਵੀ ਉਹਦਾ ਨਹੀਂ।
ਹਾਂ, ਬਿਲਕੁਲ ਬਿਲਕੁਲ। ਨਹੀਂ, ਇਹ ਤੇ ਗਲਤ ਹੈ।
ਇਹ ਤੇ ਕਿਸਮਤ ਦੀ ਗੱਲ ਹੈ। ਹੁਣ ਮੰਨ ਲਓ ਕੱਲ ਉਹਨਾਂ ਦੇ ਪੈਲੀ ਡਿੱਗ ਸਕਦਾ, ਸਾਡੀ ਡਿੱਗਿਆ ਤਾਂ ਸਾਡਾ ਹੀ ਨਾ।
ਹਾਂ, ਉਹ ਤੁਹਾਡਾ ਹੀ ਬਣਦਾ ਤੇ।
ਹਾਂ, ਤੇ ਕੱਲ ਉਹਨਾਂ ਨੇ ਉਹ ਕਬਾੜੀਏ ਨੂੰ ਵੇਚ ਕੇ ਤੇ ਸ਼ਾਮਾਂ ਨੂੰ ਉਹਨਾਂ ਪਾਰਟੀ ਪੂਰਟੀ ਕੀਤੀ ਉੱਥੇ ਆਪਣੀ ਬੰਬੀ ਤੇ ਹੀ।
ਤੇ ਤੁਹਾਨੂੰ
ਮੈਂ ਵੇਖਣ ਡਿਆ ਹਾਂ, ਮੈਂ ਕਿਹਾ ਵੀ ਆਹ ਚੰਗਾ ਕੰਮ ਹੀ ਦੱਸ।
ਨਹੀਂ, ਇਹ ਤੇ
ਮੇਰੇ ਸਾਹਮਣੇ ਕਬਾੜੀਆ ਆਇਆ ਤੇ ਲੈ ਗਿਆ।
ਨਹੀਂ, ਉਹਦਾ ਤੁਹਾਡਾ ਹੀ ਬਣਦਾ ਸੀ ਤੇ।
ਹਾਂ। ਨਹੀਂ, ਇਹ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜਾ ਜਿਹਾ ਮੋਹਤਬਰ ਬੰਦਿਆਂ ਦੇ ਨਾਲ।
ਬੰਦੇ ਇਕੱਠੇ ਕਰ ਲਓ ਤੁਸੀਂ ਕਿ।
ਹਾਂ, ਵੀ ਹੋਣਾ ਚਾਹੀਦਾ ਜਿਹਦੀ ਪੈਲੀ ਡਿੱਗਾ ਵੀ ਉਹਦਾ ਨਹੀਂ।
ਹਾਂ, ਬਿਲਕੁਲ ਬਿਲਕੁਲ। ਨਹੀਂ, ਇਹ ਤੇ ਗਲਤ ਹੈ।
ਇਹ ਤੇ ਕਿਸਮਤ ਦੀ ਗੱਲ ਹੈ। ਹੁਣ ਮੰਨ ਲਓ ਕੱਲ ਉਹਨਾਂ ਦੇ ਪੈਲੀ ਡਿੱਗ ਸਕਦਾ, ਸਾਡੀ ਡਿੱਗਿਆ ਤਾਂ ਸਾਡਾ ਹੀ ਨਾ।
ਹਾਂ, ਉਹ ਤੁਹਾਡਾ ਹੀ ਬਣਦਾ ਤੇ।
ਹਾਂ, ਤੇ ਕੱਲ ਉਹਨਾਂ ਨੇ ਉਹ ਕਬਾੜੀਏ ਨੂੰ ਵੇਚ।